ਸਤਿ ਸ਼੍ਰੀ ਅਕਾਲ ਫਰੈਂਡ, ਤੇ ਕੀ ਹਾਲ ਚਾਲ ਆ ਤੁਹਾਡੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਪਰਸੋਂ ਮੈਨੂੰ ਲੱਗਦਾ ਜੀ ਨਵਾਂ ਸਾਲ ਆ ਸ਼ਾਇਦ, ਕੱਲ ਆ, ਇੰਨਾ ਤਾਂ ਮੈਨੂੰ ਪਤਾ ਨਹੀਂ ਜੀ।
ਕੱਲ ਆ ਭਰਾਵਾ।
ਤੇ ਨਵਾਂ ਸਾਲ ਆ ਜੀ ਦੋ ਹਜ਼ਾਰ ਪੱਚੀ, ਤੇ ਵਾਹਿਗੁਰੂ ਤੁਹਾਨੂੰ ਤਰੱਕੀਆਂ ਦੇਵੇ, ਨਵਾਂ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਵੇ। ਤੇ ਜਿਹੜੇ ਵੀ ਕੋਈ ਗੁੱਸਾ ਗਿਲਾ ਮੇਰੇ ਬਾਰੇ ਦਿਲ ਦੇ ਵਿੱਚ ਰੱਖਦੇ ਆ, ਪਰਮਾਤਮਾ ਉਹਨਾਂ ਲਈ ਵੀ ਚੜ੍ਹਦੀ ਕਲਾ ਰੱਖੇ ਉਹਨਾਂ ਨੂੰ ਵੀ, ਤੇ ਖੁਸ਼ੀਆਂ ਭਰਿਆ ਲਿਆਵੇ ਉਹਨਾਂ ਲਈ ਵੀ, ਦਿਨ ਸਾਰੇ ਵਧੀਆ ਹੋਣ ਜੀ, ਤਰੱਕੀਆਂ ਦੇਵੇ ਪ੍ਰਮਾਤਮਾ ਉਹਨਾਂ ਨੂੰ। ਜਿਹੜੇ ਕਿ ਆਪਾਂ ਨੂੰ ਮਾੜਾ ਚੰਗਾ ਬੋਲਦੇ ਆ ਜੀ, ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਹੇ ਵਾਹਿਗੁਰੂ ਤਰੱਕੀਆਂ ਦੇਵੀ, ਚੜ੍ਹਦੀ ਕਲਾ ਦੇ ਵਿੱਚ ਰੱਖੀ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰਿਓ ਜੀ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਨੂੰ ਅਹ, ਅਸੀਂ ਤੜਕੇ ਦੀ ਨਹੀਂ ਬਣਾਈ ਰੋਟੀ ਫਰੈਂਡ, ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਆਲੂ ਦਾ ਪਰਾਠਾ। ਫਰੈਂਡ ਆਪਾਂ ਆ ਗਏ ਰਸੋਈ 'ਚ, ਤੇ ਆਲੂ ਆਪਣੇ ਦੇਖ ਸਕਦੇ ਹੋ ਤੁਸੀਂ, ਆ ਦੇਖੋ ਮਰਦ ਕੋ ਕਭੀ ਦਰਦ ਨਹੀਂ ਬਚ ਗਿਆ।
ਚੱਕ ਔਰ ਚਮਚ ਨਾਲ ਮਾਰਨਾ ਕਹੋ।
ਤੇ ਫਰੈਂਡ ਆਲੂ ਆਪਣੇ ਬਣ ਚੁੱਕੇ ਆ, ਠੀਕ ਹੈ ਜੀ। ਤੇ ਦੇਖੋ ਜੀ, ਆਪਣੀ ਹੱਥ ਬੰਨ ਕੇ ਰਿਕਵੈਸਟ ਆ, ਪਲੀਜ਼ ਕਿਸੇ ਨੂੰ ਮਾੜਾ ਚੰਗਾ ਨਾ ਬੋਲਿਆ ਕਰੋ ਜੀ। ਤੇ ਕੀ ਲੈ ਜਾਣਾ ਇੱਥੋਂ ਦੁਨੀਆ ਤੋਂ ਜੀ, ਹੱਸ ਦੰਦਾਂ ਦੀ ਪ੍ਰੀਤ ਆ। ਤੇ ਮੇਰੇ ਬਾਰੇ ਗੁੱਸਾ ਗਿਲਾ ਨਾ ਰੱਖਿਆ ਕਰੋ ਜੀ, ਬੰਦੇ ਨੂੰ ਪਹਿਲਾਂ ਮਿਲੋ, ਠੀਕ ਆ, ਮਿਲ ਕੇ ਪਤਾ ਲੱਗਦਾ ਬੰਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ ਹੈ ਜੀ, ਹਨਾ। ਤੇ ਬਾਕੀ ਜਿੰਨੇ ਵੀ ਆਪਣੇ ਬਾਰੇ ਕੋਈ ਦਿਲ ਦੇ ਵਿੱਚ ਖੋਟ ਰੱਖਦਾ ਜਾਂ ਖਾਰ ਰੱਖਦਾ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਇੰਨੀਆਂ ਤਰੱਕੀਆਂ ਕਰਨ, ਇੰਨੀਆਂ ਤਰੱਕੀਆਂ ਕਰਨ, ਬਸ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਤਰੱਕੀਆਂ ਹੀ ਤਰੱਕੀਆਂ ਹੋਣ ਸਾਰੀ ਜ਼ਿੰਦਗੀ, ਉਹਨਾਂ ਦੇ ਵਿੱਚ ਕੋਈ ਦੁੱਖ ਦਰਦ ਨਾ ਆਵੇ ਤੇ ਦੂਰ ਰਹਿਣ ਦੁੱਖ ਦਰਦ ਉਹਨਾਂ ਤੋਂ ਫਰੈਂਡ। ਤੇ ਆਪਾਂ ਕਰ ਰਹੇ ਹਾਂ ਜੀ ਆ ਤਿਆਰ, ਇਹ ਹੋ ਗਿਆ ਤਿਆਰ। ਤੇ ਹੁਣ ਆਪਾਂ ਤੋਰੀ ਨੂੰ ਕਹਿੰਦੇ ਆ ਵੀ ਆਲੂ ਛਿੱਲ ਕੇ ਦਊਗਾ ਮੈਨੂੰ, ਕੁੱਟ ਕੱਟ ਕੇ ਦਊਗਾ, ਮੈਂ ਚੀਰੂੰਗੀ ਹੁਣ ਹਰੀ ਮਿਰਚ, ਧਨੀਆ। ਧਨੀਆ ਫਰੈਂਡ ਆਪਾਂ ਗੁਆਂਢੀਆਂ ਤੋਂ ਲਿਆਏ, ਉਹਨਾਂ ਦੇ ਘਰੇ ਲੱਗਿਆ ਜੀ। ਤੇ ਧਨੀਆ ਬਹੁਤ ਵਧੀਆ ਦਿੱਤਾ ਉਹਨਾਂ ਨੇ, ਤਾਜ਼ਾ ਤੋੜ ਕੇ ਦਿੱਤਾ, ਇੰਨਾ ਸਾਰਾ ਦਿੱਤਾ, ਬਹੁਤ ਘੈਂਟ ਧਨੀਆ, ਸਮੈਲ ਬਹੁਤ ਘੈਂਟ ਆ ਰਹੀ ਆ। ਤੇ ਬਾਕੀ ਕਿਆ ਕਹਿੰਦੇ ਆ, ਤੁਸੀਂ ਜੁੜੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਵਿਖਾਵਾਂਗੇ ਅਸੀਂ ਪਰੌਂਠੇ ਬਣਾ ਕੇ, ਠੀਕ ਆ, ਤੇ ਖਾ ਕੇ। ਫਰੈਂਡ ਤੇ ਨਵੇਂ ਸਾਲ ਦੇ ਮੈਂ ਤੁਹਾਨੂੰ ਕੰਗ੍ਰੈਚੁਲੇਸ਼ਨ, ਠੀਕ ਆ। ਮੈਨੂੰ ਦਿਲ ਭੇਜੋ ਫਰੈਂਡ ਲਾਲ, ਮੈਨੂੰ ਪਤਾ ਲੱਗ ਜੂਗਾ ਤੁਸੀਂ ਮੈਨੂੰ ਪਿਆਰ ਕਰਦੇ ਆ, ਠੀਕ ਆ ਫਰੈਂਡ। ਤੇ ਦੇਖ ਸਕਦੇ ਹੋ ਜੀ ਆਲੂ ਛਿੱਲੀ ਜਾਂਦਾ ਆਪਣਾ ਮੁੰਡਾ, ਠੀਕ ਆ। ਤੁਸੀਂ ਸਾਰੇ ਕਹਿੰਦੇ ਆ ਮੈਨੂੰ ਵੀ ਤੁਸੀਂ ਤੋਰੀ ਨਾ ਕਿਹਾ ਕਰੋ, ਚਲੋ ਠੀਕ ਆ ਜੀ, ਹੁਣ ਜਿਹੜਾ ਕਹਿਤਾ ਕਹਿਤਾ ਤੋਰੀ, ਹੁਣ ਨੀ ਆਪਾਂ ਕਹਿੰਦੇ। ਦੇਖੋ ਫਰੈਂਡ, ਤੇ ਆਲੂ ਦੇ ਪਰੌਂਠੇ ਆ ਜੀ, ਠੀਕ ਹੈ। ਜੇਕਰ ਇਹ ਸਾਡੇ ਘਰਦਿਆਂ ਨੇ ਵੇਖ ਲਿਆ ਨਾ ਬਲੌਗ, ਉਹਨੇ ਕਹਿਣਾ ਭੈ ਬਈ ਬੈਲੂ ਆਲੂ ਦੇ ਪਰੌਂਠਾ ਨਹੀਂ ਬਣਾ ਕੇ ਦਿੱਤਾ। ਏ ਭੈ ਕਮੀਨਿਆ। ਹਾਂ ਬਸ ਉਹ ਬਸ ਬਸ ਢਿੱਡ ਭਰ ਗਿਆ ਪਰ ਨੀਤ ਨਹੀਂ ਭਰੀ।
ਉਹ ਗਰਮ ਸੀ,
ਹਾਂ ਤੂੰ ਤਾਂ ਉਹ ਗੱਲ ਕਰਤੀ ਆ।
ਉਹ ਗਰਮ ਸੀ।
ਤੇ
ਅੱਛਾ।
ਇਹ ਦੇਖੋ ਆਲੂ, ਇਹ ਆ ਜੀ ਹਰੀ ਮਿਰਚ, ਚਾਕੂ ਪਿਆ ਕੋਲੇ, ਠੀਕ ਹੈ। ਤੇ ਇਹ ਆਲੂ ਆ ਜੀ, ਹੈ ਪਿਲਕੇ ਜੱਥ ਹੱਥ ਧੋਤੇ ਸੀਗੇ। ਚੱਲੋ ਤੇ ਕਿਸੇ ਚੱਲੋ ਤੇ ਕਿਸੇ ਚੱਲੋ। ਤੇ ਫਰੈਂਡ ਆਪਣੀ ਬਹੁਤ ਜਲਦ Comedy ਫਿਲਮ ਪੈਣ ਵਾਲੀ ਆ, ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਪਾ ਦਾਂਗੇ। ਕੱਲ ਉਹ ਕੀਤੀ ਆ,
ਯਾ ਬਣਾ ਕੇ।
ਬਣਾ ਕੇ ਰੱਖੀ ਹੋਈ ਆ, ਤੇ ਸ਼ਾਇਦ ਅੱਜ ਬਾਈ ਲਵਲੀ ਤਿਆਰ ਕਰ ਦੂਗਾ ਉਹਨੂੰ ਐਡਿਟਿੰਗ ਵਗੈਰਾ ਕਰਕੇ। ਤੁਸੀਂ ਦੇਖੋ ਉਹਦੇ ਵਿੱਚ Kirna ਦਾ Kirna ਦੀ ਐਕਟਿੰਗ, ਮੈਨੂੰ ਤਾਂ ਹਾਸੇ ਕਰ ਉਹ ਚ ਰੋਲ ਕੀਤਾ ਆਪਾਂ ਘੈਂਟ। ਤੇ ਬਾਕੀ ਠੀਕ ਆ ਜੀ, ਤੁਸੀਂ ਜੁੜੇ ਰਹੋ, ਠੀਕ ਆ, ਬਣੇ ਰਹੋ ਬਲੌਗ ਦੇ ਨਾਲ, ਇੱਕ ਇੱਕ ਚੀਜ਼ ਦਿਖਾਉਣੀ ਆ ਤੁਹਾਨੂੰ। ਤੇ ਹੁਣ ਆ ਗਈ ਮੇਰੀ ਵਾਰੀ, ਠੀਕ ਆ। ਆਪਾਂ ਇਹ ਚ ਪਿਆਜ਼, ਹਰੀ ਮਿਰਚ ਕਰਤੀ ਆ ਚੂਰ, ਤੇ ਸਵਾਦ ਅਨੁਸਾਰ ਹਿੰਗ, ਹਿੰਗ ਫਰੀਦ, ਹਿੰਗ ਹਿੰਗ ਫਰੀਦ, ਹਿੰਗ ਫਰੈਂਡ, ਇਹ ਹਿੰਗ ਪਾਤੀ ਆਪਾਂ ਤਾਂ ਕਿ ਹਾਜ਼ਮ ਹੋ ਜਾਣ ਛੇਤੀ, ਠੀਕ ਹੈ ਜੀ।
ਹੈਂਗਣੀ ਹਿੰਗ।
ਆਹੋ ਚੱਬ ਕੱਢ ਪਰੌਂਠੇ ਬਣਾਉਣੇ ਆ ਪਰੌਂਠੇ, ਚੱਬ ਕੱਢ ਚੱਕ
ਉਹ ਨੂਨ ਪਾ ਲਿਓ, ਪਿਛਲੀ ਵਾਰ ਨੂਨ ਘੱਟ ਸੀਗਾ, ਘੱਟ ਸੀਗਾ ਮੈਂ
ਤੇ ਨੂਨ ਵੱਧ ਪਾਉਣਾ ਥੋੜੀ ਜਿਹੀ ਆਪਾਂ ਪਾਵਾਂਗੇ ਹਲਦੀ ਫਰੈਂਡ, ਮੈਨੂੰ ਵਧੀਆ ਲੱਗਦੀ ਹੈ।
ਥੋੜਾ ਜਿਹਾ ਵੱਧ ਪਾ ਲਈ ਬਾਹਲਾ।
ਆਹ ਪਾ ਦੇਣਾ ਮਿਰਚਾਂ ਫਰੈਂਡ, ਚੱਕ ਤੇ ਫੱਟੇ ਅੱਜ Kirna ਨੇ ਮਿਰਚਾਂ ਕਰਾ ਕੇ ਵਾਪਸ ਕਿਤੇ ਹੋਰ ਆਵੇ ਮੁੜ ਕੇ ਖਾਧਾ ਹੀ ਨਾ ਜਾਵੇ। ਬਹੁਤ ਹੈ।
ਬਸ ਬਸ, thank you.
ਇਹ ਪਾਤਾ ਆਪਾਂ ਨਮਕ ਫਰੈਂਡ, ਠੀਕ ਹੈ। ਇਹ ਕਹਿੰਦੇ ਨੂਨ ਘੱਟ ਸੀਗਾ, ਠੀਕ ਹੈ ਜੀ। ਇਹਨੂੰ ਹੁਣ ਇਹ ਮਿੱਧ ਮਧਈਆ ਬੱਬੂ ਕਰੂਗਾ, ਠੀਕ ਆ।
ਆ ਆ ਆ ਆ।
ਤੇ ਮੈਂ ਆਟਾ ਗੁੰਨਣਾਗਾ, ਉਹ ਆਟਾ ਗੁੰਨਣਾ ਨਾ ਭਰਾਵਾ, ਇਹ ਬੱਬੂ ਕਰੂਗਾ ਮਿੱਧ ਮਧਈਆ, ਠੀਕ ਹੈ। ਫਿਰ ਹੋ ਜੂਗੀ ਟਾਟਾ ਖੀਆ ਟਾ। ਆ ਦੇਖੋ ਫਰੈਂਡ, ਜਮਾ ਹੀ ਸੱਤਿਆਨਾਸ਼ ਹੀ ਕਰਤਾ ਆਲੂਆਂ ਦਾ। ਦਿਖਾਈ ਇੱਧਰ ਲੇਟ, ਦਿਖਾਈ ਦਿਖਾਈ ਦਿਖਾਈ। ਹਾਏ ਫਰੈਂਡ ਦੇਖਿਓ, ਐਂ ਬਣਦਾ ਕੋਈ ਪਰੌਂਠਾ ਦਾ ਆਲੂ। ਉਹ ਬਸ ਭਰਾਵਾ, ਮਿੱਧ ਮਧਈਆ ਫਰੈਂਡ ਜਮਾ ਹੀ ਕਰਤਾ, ਚੱਕ ਤੇ ਫੱਟੇ।
ਦੇਸੀ ਜੁਗਾੜ ਆ ਮੰਮੀ ਨੂੰ ਤੈਨੂੰ ਪਤਾ ਹੀ ਹੈ।
ਹੱਥ ਧੋਲੇ ਸੀ।
ਉਹ ਤੇਰੀ ਭਰਾਵਾ।
ਤੇ ਦੇਖੋ ਫਰੈਂਡ, ਕੋਈ ਗੱਲ ਬਣਦੀ ਹੈ ਯਾਰ, ਕਮਾਲ ਦੀ ਗੱਲ ਆ। ਆਹ ਪਰੌਠਾ ਤੁਹਾਨੂੰ ਜ਼ਰੂਰ ਦਿਖਾਵਾਂਗੇ ਫਰੈਂਡ, ਪਰੌਠੇ ਬਹੁਤ ਵਧੀਆ ਬਣਨਗੇ। ਬਣੇ ਰਹੋ Kirna ਦੇ ਬਲੌਗ ਦੇ ਨਾਲ ਤੇ ਦਿਖਾਵਾਂਗੇ ਤੁਹਾਨੂੰ ਅਸੀਂ ਪਰੌਠੇ ਬਣਦੇ ਇਹ। ਤੇ ਆਨੇ ਵਾਲੇ ਸਾਲ ਕੋ ਸਲਾਮ, ਹੋ ਜਾਣੇ ਵਾਲੇ ਸਾਲ ਕੋ ਸਲਾਮ, ਉਹ Kirna ਆਣੇ ਵਾਲੇ ਸਾਲ ਹੋ ਗਈ ਹੈ, ਠੀਕ ਹੈ।
ਉਹ ਭਰਾਵਾ ਆਇਆ।
ਤੇ ਪਰੌਠਾ ਤੁਸੀਂ ਦੇਖ ਸਕਦੇ ਹੋ, ਪਰੌਠਾ ਹੈਗਾ Kirna ਦਾ ਗੋਲ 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 ਅੰਡਾ, ਬਾਬੂ ਜੀ ਕਾ ਡੰਡਾ। ਅੰਡਾ ਇਹੋ ਜਿਹਾ ਪਰੌਠੇ ਆਪਣੇ ਆ ਮੂੰਹ ਦੇ ਵਿੱਚ ਲਾਲਾ ਪਾਣੀ। ਹਾਂ, ਹੋਰ ਹੈਗਾ ਓਏ ਆਪਣੇ ਬਚਿਆ ਸੀਗਾ ਉੱਥੇ ਲੰਗਰ ਚ।
ਉਹ ਵਾਧੂ ਪਿਆ, ਵਾਧੂ ਪਿਆ।
ਤੇ ਆਹ ਦੇਖ ਸਕਦੇ ਹੋ ਫਰੈਂਡ, ਪਰੌਠਾ ਠੀਕ ਹੈ, ਰੈਡੀ ਆ। ਤੇ ਉਹ
ਫਾਟ ਕੇ ਓਏ, ਧਰ ਧਰ ਧਰ।
ਨਹੀਂ ਨਹੀਂ ਨਹੀਂ, ਪਾਟਿਆ ਨਹੀਂ ਹੋਈ, ਇਹਦਾ ਆਪਾਂ ਕਰ ਦਿੰਦੇ ਸੈੱਟ। ਫਰੈਂਡ, ਥੋੜੀ ਜਿਹੀ ਮੈਨੂੰ ਲੱਗਦਾ ਨਾ ਮਿਸਟੇਕ ਹੋ ਜਾਂਦੀ ਹੈ।
ਨਜ਼ਰ ਲਾਤੀ।
ਉਹ ਨਹੀਂ ਨਹੀਂ, ਨਜ਼ਰ ਤਾਂ ਨਹੀਂ ਲਾਈ ਯਾਰ, ਨਜ਼ਰ ਨਹੀਂ। ਆਹ ਦੇਖ ਲਾ, ਘੁੰਮ ਗਿਆ ਫਰੈਂਡ, ਦੇਖੋ ਇਹ ਜੀ Kirna ਦਾ ਪਰੌਠਾ, ਠੀਕ ਹੈ। ਤੇ ਜੇ ਤੁਸੀਂ ਖਾਣਾਗਾ, ਤੁਸੀਂ ਬਸ ਜੁੜੇ ਰਹੋ ਬਲੌਗ ਦੇ ਨਾਲ ਨਾਲ, ਠੀਕ ਹੈ। ਤੇ ਪਰੌਠਾ ਤੁਸੀਂ ਦੇਖ ਸਕਦੇ ਹੋ, ਇੱਕ ਮਿੰਟ, ਇਹ ਹੁਣ ਦਿਖਾ। ਫਰੈਂਡ, ਕਮੈਂਟ ਕਰਕੇ ਜਰੂਰ ਦੱਸਿਓ, ਕੋਲੋਂ ਦਿਖਾ ਯਾਰ। ਫਰੈਂਡ, ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਪਰੌਠਾ ਕਿੱਦਾਂ ਦਾ ਲੱਗਿਆ, ਠੀਕ ਹੈ ਜੀ। ਧਨੀਆ ਪਾਤਾ ਵਿੱਚ, ਗਵਾਂਢੀਆਂ ਨੂੰ ਮੰਗ ਕੇ ਲਿਆਂਦਾ ਸੀ ਜਿਹੜਾ, ਉਹਨਾਂ ਨੇ ਘਰੇ ਲਾ ਰੱਖਿਆ ਵਿਚਾਰਿਆਂ ਨੇ, ਮੈਨੂੰ ਜਵਾਬ ਨਹੀਂ ਦਿੰਦੇ ਫਰੈਂਡ ਉਹ। ਆਏ ਤਾਂ ਉਹਨਾਂ ਨੂੰ ਪਤਾ ਵਿਚਾਰੀ Kirna ਨੂੰ ਕਾਹਨੂੰ ਜਵਾਬ ਦੇਣਾ। ਤੇ ਆਹ ਚੱਕ,
ਤੂੰ ਤੂੰ ਫੈਟ
ਇਹ ਹੁਣ ਸਾਡਾ ਬੱਬੂ ਹੀ ਇਹਨੂੰ ਸੰਭਾਲੂਗਾ, ਠੀਕ ਆ ਜੀ। ਤੇ ਹੁਣ ਜਦੋਂ ਪਰੌਂਠੇ ਗਏ ਬਣ, ਹੁਣ ਤੁਹਾਨੂੰ ਉਦੋਂ ਹੀ ਦਿਖਾਵਾਂਗੇ, ਠੀਕ ਆ। ਬਣੇ ਰਹੋ ਵਲੌਗ ਦੇ ਨਾਲ, ਜੁੜੇ ਰਹੋ, ਐ ਚਿਪਕੇ ਰਹੋ, ਬਸ ਫੈਵੀਕਵਿਕ ਲਾ ਕੇ। ਪਰੌਂਠਿਆਂ ਦੀ ਨਾ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਮੈਂ ਕਹਿੰਦੀ ਸਿਰਾ ਗੱਲਬਾਤ ਆ ਬਈ, ਆਹ ਦੇਖ ਲਓ, ਜਮਾ ਸਿਰਾ, ਠੀਕ ਹੈ। ਤੇ ਆਪਾਂ ਲਿਆਉਂਦੇ ਆ ਤੇ ਆਪਾਂ ਕਹਿੰਦੇ ਵੀ ਨਵੇਂ ਸਾਲ ਦੇ ਵਿੱਚ ਤੁਸੀਂ ਵੀ ਨਾ ਐ ਪਰੌਂਠੇ ਹੀ ਖਾਓ ਆਲੂ ਵਾਲੇ, ਚੰਗੇ ਲਹਿੰਦੇ ਲਹਿੰਦੇ।
ਲਿਆ ਨਾ।
ਆਹ ਦੇਖੋ ਫਰੈਂਡ, ਫਰੈਂਡ ਹੁਣ ਮੈਂ ਸੌਣ ਲੱਗਿਆ ਆਪਾਂ ਨੂੰ, ਮੈਂ ਮੂੰਹ 'ਚ ਪਾਣੀ ਆਈ ਜਾਂਦਾ ਸੱਚੀ, ਭੁੱਖ ਵੀ ਇੰਨੀ ਲੱਗੀ ਆ। ਤੇ ਤਿੰਨ ਵੱਜ ਗਏ, ਅੱਜ ਕੰਮ ਵਾਹਲਾ ਸੀਗਾ ਸਾਡਾ, ਕੱਪੜੇ ਕੁੱਪੜੇ ਵਾਹਵਾ ਸੀਗੇ ਧੋਣ ਵਾਲੇ ਤੇ ਉਹ ਧੋਤੇ ਆ। ਤੇ ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਆਹ ਦੇਖੋ ਜੀ, ਠੀਕ ਆ। ਤੇ ਮੈਂ ਤਾਂ ਹਮੇਸ਼ਾ ਹੀ ਬਣਾਉਂਦੀ ਆ, ਤੇ ਤੁਸੀਂ ਪਤਾ ਨਹੀਂ ਕਿਵੇਂ ਬਣਾਉਂਦੇ ਹੋਵੋਗੇ ਹਨਾ।
ਪੱਖਾ ਛੱਡ ਲਾ ਨਾ ਬਾਹਰਲਾ।
ਤੇ ਕਾਫੀ ਮੇਰੇ ਭੈਣ ਭਰਾਵਾਂ ਦੇ ਕਮੈਂਟ ਵੀ ਆਉਂਦੇ ਆ, ਫੋਨ ਵੀ ਆਉਂਦੇ ਆ ਵੀ
ਲਾਈਟ ਹੈ ਹੀ ਨਹੀਂ।
Kirna ਸਾਨੂੰ ਵੀ ਖਵਾ ਦੇ ਆਲੂ ਵਾਲੇ ਪਰੌਂਠੇ। ਤੇ ਜ਼ਰੂਰ ਭਾਈ ਆ ਜਾਓ, welcome ਹੈ ਤੁਹਾਡਾ। ਨੈਕਸਟ ਨੈਕਸਟ ਮਿਊਟਿਊ ਤੇ ਨੈਕਸਟ ਮਿਊਟਿਊ
ਗੋਲ ਗੋਲ। ਕੀ ਕੀ? ਉਹ ਇੱਧਰ ਦੇਖ ਪਰੌਂਠਾ ਦਾ ਹਾਲ ਆ ਇੱਧਰ ਤਵੇ ਤੇ।
ਇੱਧਰ। ਤੇ ਫਰੈਂਡ, ਮੈਂ ਜਮਾ ਝੂਠ ਨਹੀਂ ਬੋਲਦੀ, ਇੱਕ ਮੈਂ ਖਾ ਇੱਕ ਇੱਕ ਮੈਂ ਡੱਬੇ 'ਚ ਜਾ ਕੇ ਖਾ ਲਿਆ ਬਈ। ਆਪਾਂ ਨੂੰ ਤਾਂ ਨਾ ਮੇਰਾ ਬਸ ਫਰੈਂਡ ਹੁਣ ਰਿਹਾ ਨਹੀਂ ਜਾਂਦਾ ਸੀਗਾ। ਤੁਹਾਨੂੰ ਪਤਾ ਪਰੌਂਠੇ ਫਰੈਂਡ ਬਹੁਤ ਜਲਦੀ ਆਪਾਂ ਢਾਬਾ ਕਰਨੇ ਆ, ਠੀਕ ਹੈ ਜੀ। ਤੇ ਆਲੂ ਦੇ ਪਰੌਂਠੇ ਤੇ ਦਹੀਂ ਤੇ ਚਾਹ, ਠੀਕ ਹੈ ਜੀ। ਤੇ ਪੇੜਾ ਹਮੇਸ਼ਾ ਛੋਟਾ ਜਿਹਾ ਲੈਣਾ ਗਾ।
ਘਿਓ ਲਾ ਲਾ ਭਰਾਵਾ, ਕੁਛ ਤਾਂ ਲਾਇਆ ਨਹੀਂਗਾ ਤੂੰ।
ਪਹਿਲਾਂ ਤਾਂ ਅੱਛਾ
ਪਰੇ ਗੋਲੂ, ਪਰੇ ਜਾ।
ਤੇ ਆਹ ਲਾਤਾ ਨਹੀਂ ਦਹੀਂ ਨਹੀਂ ਖਾਣੀ, ਡਾਕਟਰ ਨੇ ਮਨਾ ਕੀਤਾ।
ਛਿੱਟੇ ਦਹੀਂ।
ਤੂੰ ਪਰੌਂਠਾ ਖਾ ਆਪਦਾ। ਤੈਨੂੰ ਮੈਂ ਹੁਣੇ ਲੈ ਕੇ ਤੇ ਤੈਨੂੰ ਮੈਂ ਲਿਆਦਾ ਦੂਜੀ ਵੇਰਕਾ, ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਜੀ ਤੁਸੀਂ ਪਰਾਂਠੇ, ਠੀਕ ਆ। ਆਹ ਆਪਾਂ ਕੱਢ ਦਿੰਦੇ ਆ ਫਰੈਂਡ, ਆਪਾਂ ਇਹ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਨੂੰ ਕੁਛ ਆਉਂਦਾ ਨਹੀਂ, ਸਾਰਾ ਕੁਛ ਆਉਂਦਾ ਆਪਾਂ ਨੂੰ ਬਣਾਉਣਾ ਜੀ, ਠੀਕ ਆ। ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਮੈਂ ਤਾਂ ਚਮਚੇ ਨਾਲ ਭਰਦੀ ਆ ਮਸਾਲਾ ਜੀ, ਠੀਕ ਆ। ਫੇਰ ਉਹਨੂੰ ਪੇੜੇ ਨੂੰ ਭੁੱਕਾ ਬਣਾ ਕੇ ਆਏ ਜੀ, ਠੀਕ ਹੈ ਜੀ। ਉਹ ਖੜ ਜਾਓ ਭਰਾਵਾ, ਇਹਨੂੰ ਐਂ ਬਣਾ ਲਿਆ ਆਪਾਂ ਭੁੱਕਾ ਫਰੈਂਡ, ਠੀਕ ਹੈ। ਜਿਹੜਾ ਮਲਬਾ ਵਿੱਚ ਰਹਿ ਗਿਆ ਰਹਿ ਗਿਆ, ਜਿਹੜਾ ਬਾਹਰ ਨਿਕਲ ਗਿਆ ਨਿਕਲ ਗਿਆ। ਇਹ ਆ ਚੱਕ।
ਉਹ ਇੱਧਰ ਵੀ ਚੱਕ ਦੇ, ਮੱਚੀ ਜਾਂਦਾ।
ਉਹ ਨਹੀਂ ਮੱਚਦਾ ਓਏ।
ਆਉ ਦੇਖ ਸਾੜੀ ਜਾਂਦੀ ਪਰੌਂਠੇ।
ਨਹੀਂ ਨਹੀਂ, ਇਹ ਫਰੈਂਡ ਬਾਹਲੇ ਸਵਾਦ ਲੱਗਣਗੇ ਤਾਂ ਕਰਾਰੇ ਕਰਾਰੇ ਲਾ ਛੱਡਿਆ ਕਰ ਤੂੰ। ਤੇ
ਏ
ਚੱਕੋ ਜੀ, ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਤੇ ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਖਾ ਕੇ ਦਿਖਾਵਾਂਗੇ ਪਰੌਂਠਾ। ਆ ਜਾਓ ਥੋੜਾ ਜਿਹਾ ਅੰਦਰ, ਮੈਂ ਬਾਹਰ ਆ ਗਈ ਸੀ। ਪਰੌਂਠੇ ਆਪਣੇ ਰੈਡੀ ਹੋ ਗਏ ਜੀ, ਤੁਸੀਂ ਦੇਖ ਸਕਦੇ ਹੋ ਕੁਆਲਿਟੀ ਪਰੌਂਠਿਆਂ ਦੀ, ਠੀਕ ਹੈ। ਤੇ ਇਹ ਦਸ ਰੁਪਿਆਂ ਦਾ ਦਹੀਂ ਦਾ ਕੱਪ ਲਿਆਂਦਾ ਆਪਾਂ। ਆਪਾਂ ਉਹਦੇ ਦੋ ਪਰੌਂਠੇ ਚੱਕ ਲਏ ਇਮਾਨਦਾਰੀ ਨਾਲ, ਇੱਕ ਮੈਂ ਬਣਾਉਂਦੀ ਬਣਾਉਂਦੀ ਖਾ ਗਈ ਸੀਗੀ। ਤੇ ਫਰੈਂਡ ਹੁਣ ਤੁਸੀਂ ਹੁਣ ਮੈਂ ਜਾ ਰਹੀ ਹਾਂ ਜੀ ਆਪਦੀ ਮੰਜੀ ਚੱਕ ਕੇ ਬਾਹਰ, ਤੇ ਮੰਜੀ ਚੱਕ ਕੇ ਮੈਂ ਧੁੱਪ 'ਚ ਜਾ ਰਹੀ ਹਾਂ। ਬੱਚੇ ਲੜ ਪਏ ਦਹੀਂ ਪਿੱਛੇ, ਗੁੱਲੂ ਗੰਦੀ ਬਾਤ, ਡਾਕਟਰ ਨੇ ਤੁਹਾਨੂੰ ਮਨਾ ਕੀਤਾ ਦਹੀਂ ਤੋਂ। ਤੇ ਆਪਾਂ ਜਾ ਰਹੇ ਹਾਂ ਜੀ ਮੰਜੀ ਚੱਕ ਕੇ ਉਹ ਪਲਾਟ 'ਚ ਸਾਹਮਣੇ, ਠੀਕ ਆ, ਧੁੱਪ ਦੇ ਵਿੱਚ। ਇਹ ਭਾਈ ਜਿੱਥੇ ਮਰਜ਼ੀ ਖਾਵੇ ਆਪਦੇ। ਕੁੱਲ ਮਿਲਾ ਕੇ ਦਸ ਪਰੌਂਠੇ ਸੀ ਫਰੈਂਡ, ਜਿਹਦੇ ਵਿੱਚੋਂ ਆਪਾਂ ਦੋ ਚੱਕੇ ਆ ਬਸ, ਬਾਕੀ ਸਾਡਾ ਤੋਰੀ ਜਾਣੇ, ਤੁਸੀਂ ਜਾਣੋ, ਠੀਕ ਆ, ਭੈਣ ਭਰਾ ਜਾਣਨ। ਤੇ ਨਵੇਂ ਸਾਲ ਦੇ ਨਾਲ ਹੈਪੀ ਨਿਊ ਇਅਰ ਜੀ ਸਾਰਿਆਂ ਨੂੰ, ਠੀਕ ਹੈ ਜੀ। ਤੇ ਬਲੌਗ ਤੁਹਾਨੂੰ ਅੱਜ ਦਾ ਕਿੱਦਾਂ ਲੱਗਾ ਮੇਰਾ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਸਬਸਕ੍ਰਾਈਬ ਕਰ ਲਿਓ, ਘੰਟੇ ਦਾ ਬਟਨ ਦਬਾ ਦਿਓ।